ਕਾਫੀ ਦੋਸਤਾਂ ਮਿੱਤਰਾਂ ਦੇ ਸਵਾਲ ਆਏ, ਜਿਸ ਤੋਂ ਬਾਅਦ ਮੈਨੂੰ ਲੱਗਾ ਵੀ ਪਛਾਣ 'ਤੇ ਥੋੜ੍ਹੀ ਹੋਰ ਵਿਸਥਾਰ ਨਾਲ ਗੱਲ ਕਰਨੀ ਚਾਹੀਦੀ। ਹਾਲਾਂਕਿ ਇਨਸਾਨ ਦਾ ਵਾਹ ਵਾਸਤਾ ਜਿਨ੍ਹਾਂ ਚੀਜ਼ਾਂ ਨਾਲ ਵੀ ਅੱਜ ਤੱਕ ਰਿਹਾ, ਉਹਨਾਂ ਦੇ ਤਰਕ ਲੱਭਣ ਦੀ ਉਹ ਹਮੇਸ਼ਾ ਹੀ ਕੋਸ਼ਿਸ਼ ਕਰਦਾ ਰਿਹਾ। ਅੱਜ ਇਹ ਦੌਰ ਸਿਖਰ 'ਤੇ ਆ। ਅਸੀਂ ਹਰ ਉਸ ਚੀਜ਼ ਨੂੰ ਅੰਧ ਵਿਸ਼ਵਾਸ ਕਹਿ ਦਿੰਦੇ ਹਾਂ ਜਿਹਦੇ ਵਿਗਿਆਨਿਕ ਤਰਕ ਨਹੀਂ ਦਿੱਤੇ ਜਾ ਸਕਦੇ ਜਾਂ ਜਿਹਦਾ ਵਿਗਿਆਨਿਕ ਆਧਾਰ ਨਹੀਂ ਹੁੰਦਾ। ਵੈਸੇ ਪਛਾਣ ਦੇ ਬਹੁਤ ਪੱਖ ਨੇ, ਪਰਿਵਾਰਕ ਪੱਖ ਹੈ, ਸੰਸਾਰਕ ਪੱਖ ਹੈ। ਔਰ ਅੱਜ ਅਸੀਂ ਜਿਹੜੀ ਚਰਚਾ ਕਰਾਂਗੇ ਉਹ ਸਿਰਫ ਇਹਦੇ ਇੱਕ ਲੋਜੀਕਲ ਪੱਖ 'ਤੇ, ਇੱਕ ਵਿਗਿਆਨਿਕ ਆਧਾਰ 'ਤੇ ਗੱਲ ਕਰਾਂਗੇ। ਇਹ ਤੁਹਾਡੀ ਜ਼ਿੰਦਗੀ ਨੂੰ ਕਿਵੇਂ ਹੀਣਤਾ ਤੋਂ ਬਚਾਉਂਦਾ, ਕਿਵੇਂ ਉਦਾਸੀ ਤੋਂ ਬਚਾਉਂਦਾ ਔਰ ਕਿਵੇਂ ਫਾਲਤੂ ਦੀ ਜਿਹੜਾ ਤੁਸੀਂ ਵਜ਼ਨ ਲੱਦਿਆ ਉਹਨੂੰ ਪਰੇ ਕਰਨ 'ਚ ਤੁਹਾਡੀ ਮਦਦ ਕਰਦਾ, ਕਿਉਂਕਿ ਇੰਨਾ ਹਲਕਾ ਕਰ ਦਿੰਦਾ ਤੁਸੀਂ ਪ੍ਰਿਥਵੀ ਤੋਂ ਅਸਮਾਨ ਵੱਲ ਦੇ ਸਫ਼ਰ ਵੱਲ ਤੁਰ ਪੈਂਦੇ ਹੋ। ਪਛਾਣ ਅਸਲ 'ਚ ਹੈ ਕੀ ਹੈ? ਉਹਨਾਂ ਅਹਿਸਾਸਾਂ ਦਾ, ਉਹਨਾਂ ਗਿਆਨ ਦਾ, ਉਹਨਾਂ ਸ਼ਬਦਾਂ ਦਾ ਜੋੜ ਹੈ ਜਿਹੜੇ ਸਾਡੀ ਜ਼ਿੰਦਗੀ ਨੂੰ ਸਾਰਥਕ ਕਰਦੇ ਨੇ। ਇੱਕ ਸਿਰਫ ਸ਼ਬਦਾਂ ਦਾ ਗਿਆਨ ਨਹੀਂ, ਇੱਕ ਅਨੁਭਵ ਤੱਕ ਲੈ ਜਾਣ ਦਾ ਰਸਤਾ ਹੈ। ਅਤੇ ਉਹਨਾਂ ਦਾ ਅਸੀਂ ਅੱਜ ਇੱਕ ਵਿਗਿਆਨਿਕ ਚਿੰਤਨ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਦਰਤ ਦੀ ਬਣਾਈ ਹਰ ਚੀਜ਼, ਪੇੜ ਪੌਦੇ, ਪਸ਼ੂ ਪੰਛੀ, ਉਹਦੀ ਅਸੀਂ ਸਾਂਭ ਸੰਭਾਲ, ਦੇਖ ਰੇਖ ਕੁਝ ਇਸ ਢੰਗ ਨਾਲ ਕਰਨੇ ਹਾਂ, ਅਸੀਂ ਉਹ ਤੋਂ ਬੜੇ ਅੱਛੇ ਵਧੀਆ ਰਿਜ਼ਲਟ ਲੈ ਲੈਂਦੇ ਹਾਂ। ਬੜੀ ਭਰਪੂਰ ਸਾਨੂੰ ਫਸਲ ਮਿਲ ਜਾਂਦੀ ਹੈ, ਜਾਨਵਰਾਂ ਨੂੰ ਅਸੀਂ ਆਪਣੇ ਢੰਗ ਨਾਲ ਚਲਾ ਲੈਂਦੇ ਹਾਂ, ਆਪਣੇ ਮੁਤਾਬਕ ਅਸੀਂ ਢਾਲ ਲੈਂਦੇ ਹਾਂ। ਪਰ ਇਨਸਾਨ ਦੇ ਮਾਮਲੇ 'ਚ ਇਹ ਚੀਜ਼ ਜਿਹੜੀ ਹੈ ਹਾਰਦੀ ਹੋਈ ਨਜ਼ਰ ਆ ਰਹੀ ਹੈ। ਜਿੰਨੀ ਜ਼ਿਆਦਾ ਸਹੂਲਤ ਹੈ ਉਨਾ ਜ਼ਿਆਦਾ ਮਾਨਵ ਤਣਾਅ 'ਚ ਘਿਰਦਾ ਜਾ ਰਿਹਾ। ਕੁਦਰਤ ਦੀ ਬਣਾਈ ਹਰ ਚੀਜ਼ ਤੋਂ ਅਸੀਂ ਫਾਇਦਾ ਲੈ ਲੈਂਦੇ ਹਾਂ, ਪਰ ਇਨਸਾਨ ਦੀ ਜਿੰਨੀ ਜ਼ਿਆਦਾ ਸਹੂਲਤ ਵਿਕਸਿਤ ਹੋਈ ਹੈ, ਜਿੰਨੀ ਜ਼ਿਆਦਾ ਸਹੂਲਤ ਉਹਦੇ ਕੋਲ ਆਂਦੀ ਗਈ ਆ, ਉਨਾ ਜ਼ਿਆਦਾ ਉਹ ਤਣਾਅ ਨਾਲ ਘਿਰਦਾ ਜਾ ਰਿਹਾ। ਮੈਨੂੰ ਲੱਗਦਾ ਇਹਦੇ ਪਿੱਛੇ ਜਿਹੜਾ ਬੜਾ ਵੱਡਾ ਇੱਕ ਕਾਰਨ ਹੈ ਉਹ ਇਹ ਵੀ ਹੈ ਵੀ ਸਾਡੀ ਜਿੰਨੀ ਵਿੱਦਿਆ ਵਪਾਰਕ ਹੈ ਅਤੇ ਜਿਨ੍ਹਾਂ ਲੋਕਾਂ ਦੀ ਇਹ ਜ਼ਿੰਮੇਵਾਰੀ ਹੈ ਸੀ, ਉਹਨਾਂ ਇੱਕ ਅਲੱਗ ਕਿਸਮ ਦੀਆਂ ਕੰਧਾਂ ਮਾਰ ਕੇ ਇਨਸਾਨੀਅਤ ਨੂੰ ਵੰਡਣ ਦਾ ਕੰਮ ਕੀਤਾ, ਜੋ ਮੈਨੂੰ ਨਜ਼ਰ ਆਉਂਦਾ ਕਿ ਬੰਦੇ ਨੂੰ ਬੰਦਾ ਰਹਿਣ ਨਹੀਂ ਦਿੱਤਾ, ਉਹ ਕੁਛ ਹੋਰ ਹੀ ਬਣ ਗਿਆ। ਉਹਦਾ ਮਕਸਦ ਕੁਝ ਹੋਰ ਸੀਗਾ, ਕਿਉਂਕਿ ਕੋਈ ਵੀ ਗੁਰੂ ਪੀਰ ਭਗਵਾਨ ਕਦੇ ਵੀ ਇਹ ਨਹੀਂ ਚਾਹੁੰਦਾ ਕਿ ਉਹਦੀ ਬਣਾਈ ਚੀਜ਼ ਤੋਂ ਆਮ ਬੰਦੇ ਨੂੰ ਫਾਇਦਾ ਸਿਰਫ ਇਸ ਕਰਕੇ ਨਾ ਹੋਏ ਕਿ ਉਹ ਉਹਦੀ ਮਾਰੀ ਲਕੀਰ ਦੇ ਅੰਦਰ ਨਹੀਂ ਆਉਂਦਾ। ਅਤੇ ਅੱਜ ਸ਼ਾਇਦ ਅਸੀਂ ਉਸ ਸਮੇਂ 'ਚ ਖੜ੍ਹੇ ਹਾਂ, ਸਾਨੂੰ ਇਹ ਕੰਧਾਂ ਜਿਹੜੀਆਂ ਤੋੜਨੀਆਂ ਪੈਣਗੀਆਂ, ਸਾਨੂੰ ਇਹ ਲਕੀਰਾਂ ਜਿਹੜੀਆਂ ਟੱਪਣੀਆਂ ਪੈਣਗੀਆਂ।
ਕਿਉਂਕਿ ਇੰਨੀ ਜ਼ਿਆਦਾ ਸਹੂਲਤ ਹੋਣ ਦੇ ਬਾਵਜੂਦ, ਇੰਨਾ ਕੁਛ ਹੋਣ ਦੇ ਬਾਵਜੂਦ ਜਿਹੜਾ ਮਨੁੱਖ ਦਾ ਜੀਵਨ ਹੈ ਉਹ ਉਤਸ਼ਾਹਿਤ ਹੋਣ ਦੀ ਬਜਾਏ ਮਤਲਬ ਜ਼ਿਆਦਾਤਰ ਇਨਸਾਨੀਅਤ ਜਿਹੜੀ ਹੈ ਉਹ ਇੱਕ ਹੀਣਤਾ ਦਾ ਭਾਰ ਢੋ ਕੇ ਹੀ ਚਲੀ ਜਾਂਦੀ। ਉਹ ਇੱਕ ਰਸਤਾ ਹੈ ਪਛਾਣ। ਅੱਜ ਅਸੀਂ ਇਹਦੇ ਇਹੀ ਵਿਗਿਆਨਿਕ ਤਾਰਕਿਕ ਪੱਖ 'ਤੇ ਚਰਚਾ ਕਰਾਂਗੇ। ਕਈ ਵਾਰ ਤੁਸੀਂ ਵੇਖਿਆ ਹੋਣਾ ਜਾਂ ਹੋ ਸਕਦਾ ਤੁਹਾਡੇ ਨਾਲ ਹੋਇਆ ਹੋਵੇ ਕਿ ਕੋਈ ਇਨਸਾਨ ਸਾਨੂੰ ਬੜਾ ਅੱਛਾ ਲੱਗਦਾ ਔਰ ਕਈ ਵਾਰ ਕਿਸੇ ਨੇ ਸਾਨੂੰ ਕੁਛ ਕਿਹਾ ਵੀ ਨਹੀਂ ਹੁੰਦਾ, ਪਰ ਸਾਨੂੰ ਬਹੁਤ ਬੁਰਾ ਲੱਗ ਰਿਹਾ ਹੁੰਦਾ। ਕਈ ਵਾਰ ਅਸੀਂ ਉੱਠਦੇ ਹਾਂ ਅਤੇ ਸਾਰਾ ਦਿਨ ਸਾਨੂੰ ਬੜਾ ਅੱਛਾ, ਬਹੁਤ ਗੁੱਡ ਗੁੱਡ ਫੀਲ ਹੁੰਦਾ ਔਰ ਕਈ ਵਾਰ ਬਿਨਾਂ ਕਾਰਨ ਦੇ ਹੀ ਉਦਾਸੀ ਛਾਈ ਰਹਿੰਦੀ ਹੈ। ਸਾਨੂੰ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ, ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ। ਕਈ ਵਾਰ ਤਾਂ ਮਤਲਬ ਜ਼ਿੰਦਗੀ 'ਚ ਇਸ ਤਰ੍ਹਾਂ ਵੀ ਹੋ ਜਾਂਦਾ ਵੀ ਇਨਸਾਨ ਸੋਚਦਾ ਮੈਂ ਇਹਨੂੰ ਇੰਨਾ ਬੁਰਾ ਬੋਲਣਾ ਨਹੀਂ ਸੀ ਚਾਹੁੰਦਾ, ਮੈਂ ਇਹਨੂੰ ਇੰਨਾ ਬੁਰਾ ਕਹਿਣਾ ਨਹੀਂ ਸੀ ਚਾਹੁੰਦਾ, ਮੈਨੂੰ ਇੰਨਾ ਗੁੱਸਾ ਕਿੱਦਾਂ ਆ ਗਿਆ, ਕਿਉਂਕਿ ਐਸਾ ਕੁਛ ਮੇਰੇ ਮਨ 'ਚ ਸੀ ਨਹੀਂ ਜਿੰਨਾ ਮੈਨੂੰ ਬੋਲਤਾ। ਕ੍ਰੋਧ ਇਸ ਹੱਦ ਤੱਕ ਤੁਹਾਨੂੰ ਬੇਹੋਸ਼ ਕਰ ਦਿੰਦਾ। ਕਈ ਵਾਰ ਸਾਨੂੰ ਲੱਗਦਾ ਅਸੀਂ ਕਿਸੇ ਨਾਲ ਕੋਈ ਧੱਕਾ ਕਰਤਾ। ਇਸ ਤਰ੍ਹਾਂ ਦੀਆਂ ਬਹੁਤ ਚੀਜ਼ਾਂ ਨੇ, ਇਸ ਤਰ੍ਹਾਂ ਦੇ ਬਹੁਤ ਕਾਰਨ ਨੇ ਜਿਹੜੇ ਸਾਨੂੰ ਸਮਝ ਨਹੀਂ ਆਉਂਦੇ। ਹੁਣ ਪਛਾਣ ਉਹਨਾਂ ਕਾਰਨਾਂ ਦੀ ਸਾਨੂੰ ਕਿਵੇਂ ਇੱਕ ਪਛਾਣ ਤੱਕ ਲੈ ਕੇ ਜਾਂਦੀ ਹੈ, ਸਾਨੂੰ ਆਪਣੇ ਆਪ ਵੱਲ ਮੋੜਦੀ ਹੈ, ਇਹਦੇ 'ਤੇ ਥੋੜ੍ਹੀ ਹੋਰ ਵਿਸਥਾਰ ਨਾਲ ਚਰਚਾ ਕਰਦੇ ਹਾਂ। ਸਪੋਜ਼ ਕਰੋ ਮੌਸਮ ਹੈ ਜਿਹੜੇ ਸਾਡੇ ਉੱਤਰ ਭਾਰਤ ਦੇ ਵਿੱਚ 6 ਤਰ੍ਹਾਂ ਦਾ ਮੌਸਮ ਹੈ। ਸਾਨੂੰ ਪਤਾ ਹੈ ਦਸੰਬਰ ਜਨਵਰੀ 'ਚ ਬਹੁਤ ਅੱਤ ਦੀ ਠੰਡ ਪੈਂਦੀ ਹੈ ਔਰ ਮਈ ਜੂਨ 'ਚ ਅੱਤ ਦੀ ਗਰਮੀ ਪੈਂਦੀ ਹੈ। ਗਰਮੀ ਤੋਂ ਬਚਣ ਵਾਸਤੇ ਅਸੀਂ ਏਸੀ ਦਾ ਪ੍ਰਬੰਧ ਕਰ ਲੈਂਦੇ ਹਾਂ, ਆਪਣੀ ਯੋਗਤਾ ਅਨੁਸਾਰ ਕੋਈ ਪੱਖੇ ਦਾ ਕਰ ਲੈਂਦਾ, ਵੀ ਜਿਸ ਤਰ੍ਹਾਂ ਵੀ ਕਿਸੇ ਨੂੰ ਕੋਈ ਢੰਗ ਤਰੀਕਾ ਲੱਗਦਾ ਉਹ ਲਾ ਲੈਂਦਾ, ਗਰਮੀ ਤੋਂ ਬਚਣ ਦਾ ਉਪਾਅ ਕਰ ਲੈਂਦਾ। ਸਰਦੀਆਂ ਦੇ ਵਿੱਚ ਅਸੀਂ ਮੋਟੇ ਕੱਪੜੇ ਕੱਢ ਲੈਂਦੇ ਹਾਂ, ਸਾਨੂੰ ਪਤਾ ਵੀ ਹੁਣ ਸਰਦੀ ਆ ਗਈ ਆ, ਹੁਣ ਹੋਰ ਜ਼ਿਆਦਾ ਪਏਗੀ, ਅਸੀਂ ਸਰਦੀ ਤੋਂ ਬਚਣ ਦਾ ਪ੍ਰਬੰਧ ਕਰ ਲੈਂਦੇ ਹਾਂ। ਐਸੇ ਤਰ੍ਹਾਂ ਜਦੋਂ ਬਰਸਾਤ ਆਉਂਦੀ ਹੈ ਤਾਂ ਸਾਨੂੰ ਪਤਾ ਹੁੰਦਾ ਅਸੀਂ ਛਤਰੀ ਲੈ ਲੈਂਦੇ ਹਾਂ, ਕੋਈ ਇਸ ਤਰ੍ਹਾਂ ਦੀ ਅਸੀਂ ਉਪਾਅ ਕਰ ਲੈਂਦੇ ਹਾਂ ਜਾਂ ਥੋੜ੍ਹੀ ਦੇਰ ਰੁਕ ਜਾਂਦੇ ਹਾਂ ਵੀ ਮੀਂਹ ਲੱਗਿਆ ਅਸੀਂ ਭਿੱਜ ਨਾ ਜਾਈਏ।
ਇਸ ਤਰ੍ਹਾਂ ਅਸੀਂ ਮੌਸਮਾਂ ਤੋਂ ਆਪਣਾ ਬਚਾਅ ਸਿਰਫ ਇਸ ਕਰਕੇ ਕਰ ਲੈਂਦੇ ਹਾਂ ਕਿਉਂਕਿ ਸਾਨੂੰ ਉਹਨਾਂ ਦਾ ਪਤਾ ਹੁੰਦਾ, ਅਸੀਂ ਪਹਿਲੇ ਤੋਂ ਜਾਣਦੇ ਹਾਂ ਕਿਹੜਾ ਮੌਸਮ ਕਦੋਂ ਆਉਣਾ ਹੈ। ਇਸ ਤਰ੍ਹਾਂ ਹੀ ਜੇ ਸਾਨੂੰ ਕ੍ਰੋਧ ਬਾਰੇ ਪਤਾ ਹੋਏ ਤੇ ਸ਼ਾਇਦ ਅਸੀਂ ਉਨਾ ਬੁਰਾ ਨਹੀਂ ਬੋਲ ਪਾਵਾਂਗੇ। ਇਸ ਤਰ੍ਹਾਂ ਜੇ ਅਸੀਂ ਕਾਮ ਨੂੰ ਜਾਣਦੇ ਹੋਈਏ, ਉਹ ਸਾਡਾ ਓਡਾ ਵੱਡਾ ਨੁਕਸਾਨ ਨਹੀਂ ਕਰ ਪਾਏਗਾ। ਇਸ ਤਰ੍ਹਾਂ ਜੇ ਅਸੀਂ ਲੋਭ ਨੂੰ ਜਾਣਦੇ ਹੋਈਏ ਤੇ ਉਹ ਸਾਡੇ ਜੀਵਨ ਨੂੰ ਇਸ ਤਰ੍ਹਾਂ ਇੱਕ ਨਸ਼ੇ 'ਚ ਨਹੀਂ ਸੱਟ ਸਕਦਾ। ਇਹ ਸਭ ਇਸ ਕਰਕੇ ਅਸੀਂ ਜਾਣ ਪਾਏ, ਇਸ ਕਰਕੇ ਅਸੀਂ ਸਾਰੇ ਮੌਸਮਾਂ ਤੋਂ ਬਚ ਪਾਏ ਕਿਉਂਕਿ ਸਾਨੂੰ ਉਹਨਾਂ ਦੇ ਆਉਣ ਦਾ ਪਹਿਲੇ ਤੋਂ ਆਭਾਸ ਸੀ, ਅਸੀਂ ਉਸ ਤਰ੍ਹਾਂ ਦਾ ਪ੍ਰਬੰਧ ਕਰ ਲਿਆ। ਇਸ ਕਰਕੇ ਅਸੀਂ ਉਹਨਾਂ ਚੀਜ਼ਾਂ ਤੋਂ ਬਚ ਗਏ। ਹੁਣ ਜਦੋਂ ਸਾਨੂੰ ਇੱਕ ਕ੍ਰੋਧ ਦਾ ਟਾਈਮਿੰਗ ਪਤਾ ਵੀ ਇਸ ਟਾਈਮ ਦੇ ਵਿੱਚ ਸਾਨੂੰ ਕੋਈ ਇਸ ਤਰ੍ਹਾਂ ਕ੍ਰੋਧ ਆ ਸਕਦਾ, ਕਿਸੇ ਛੋਟੀ ਜਿਹੀ ਗੱਲ ਤੋਂ ਬੜਾ ਜ਼ਿਆਦਾ ਕ੍ਰੋਧ ਵੀ ਆ ਸਕਦਾ, ਤੇ ਅਸੀਂ ਉਹ ਤੋਂ ਬਚ ਜਾਂਗੇ। ਸਾਨੂੰ ਪਤਾ ਹੈ ਵੀ ਕੁਛ ਮਤਲਬ ਚੰਨ ਦੀਆਂ ਇਹਨਾਂ ਡੇਟਾਂ ਦੇ ਵਿੱਚ ਸਾਡਾ ਮੂਡ ਜਿਹੜਾ ਉਦਾਸ ਰਹਿੰਦਾ, ਸਾਨੂੰ ਪਹਿਲੇ ਤੋਂ ਪਤਾ। ਅਸੀਂ ਪਹਿਲੇ ਤੇ ਇਹ ਸਾਰੀਆਂ ਚੀਜ਼ਾਂ ਪਛਾਣ ਰਾਹੀਂ ਜਾਣਾਂਗੇ, ਇਹ ਸਭ ਵਾਪਰਦਾ ਕਿਉਂ, ਕਿਹੜੇ ਕਿਹੜੇ ਟਾਈਮ ਹੈ ਜਿਹਦੇ ਨਾਲ ਅਸੀਂ ਪ੍ਰਭਾਵਿਤ ਹੁੰਦੇ ਹਾਂ, ਪਿਛਲਾ ਉਹਦਾ ਪੈਟਰਨ ਕੀ ਹੈ। ਅਸੀਂ ਇਹਨਾਂ ਚੀਜ਼ਾਂ ਨੂੰ ਸਮਝਾਂਗੇ, ਜੇ ਸਾਨੂੰ ਵਧੀਆ ਲੱਗਦਾ ਤੇ ਕਿਉਂ ਲੱਗਦਾ, ਜੇ ਸਾਨੂੰ ਬੇਕਾਰ ਲੱਗ ਰਿਹਾ ਤੇ ਕਿਉਂ ਲੱਗ ਰਿਹਾ। ਇਹ ਚੰਨ ਦੀਆਂ ਡੇਟਾਂ ਨਾਲ ਬੜੀ ਆਸਾਨੀ ਨਾਲ ਸਮਝਿਆ ਜਾ ਸਕਦਾ। ਜਿੱਥੇ ਅੱਜ ਸਾਈਕੋਲੋਜੀ ਕੰਮ ਕਰਦੀ ਹੈ, ਅਸੀਂ ਅਗਲੀ ਵੀਡੀਓ 'ਚ ਗੱਲ ਕਰਾਂਗੇ, ਜਿੱਥੇ ਬੜੇ ਬੜੇ ਵਿਦਵਾਨਾਂ ਨੇ ਜਿਹੜੇ ਟੈਸਟ ਸਾਈਕੋਲੋਜੀ ਦੇ ਕੱਢੇ ਆ, ਜਿਨ੍ਹਾਂ ਟੈਸਟਾਂ ਨਾਲ ਉਹ ਪਰਖਦੇ ਆ, ਸਾਡੀ ਯੋਗਤਾ ਉਹਨਾਂ ਤੋਂ ਸ਼ਾਇਦ ਬਹੁਤ ਉੱਪਰ ਦੀ ਸੀ। ਜਿਨ੍ਹਾਂ ਚੀਜ਼ਾਂ ਨੂੰ ਅਸੀਂ ਅੰਧ ਵਿਸ਼ਵਾਸ ਕਹਿ ਕੇ ਸੁੱਟਤਾ, ਅਸੀਂ ਅਗਲੀ ਵੀਡੀਓ 'ਚ ਗੱਲ ਕਰਾਂਗੇ ਦੁਨੀਆ ਦੇ ਸਾਈਕੋਲੋਜੀ ਦੇ ਜਿਨ੍ਹਾਂ ਨੂੰ ਪਿਤਾਮਾ ਕਿਹਾ ਜਾਂਦਾ, ਉਹਨਾਂ ਨੇ ਉਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਵਰਤਿਆ। ਤੇ ਸਾਡੇ ਕੋਲ ਇਹ ਸਾਰਾ ਕੁਝ ਹੈਗਾ ਹੀ ਹੈ। ਹਾਂ, ਪਹਿਲੇ ਕੁਛ ਲੋਕ ਇਹ ਇਸ ਤਰ੍ਹਾਂ ਦੀ ਮਾਨਤਾ ਸੀਗੀ ਵੀ ਜੇ ਕਿਸੇ ਦੀ ਯੋਗਤਾ, ਜੇ ਕਿਸੇ ਦੀ ਜਗਿਆਸਾ ਤੇ ਤਾਂ ਹੀ ਉਹਨੂੰ ਦੱਸਣਾ ਚਾਹੀਦਾ। ਉਹਦਾ ਕਾਰਨ ਇਹ ਵੀ ਸੀਗਾ ਵੀ ਉਹ ਬੜੇ ਧਿਆਨ ਨਾਲ ਸੁਣਦਾ ਜਿਹੜਾ ਜਗਿਆਸਾ ਕਰਕੇ ਆਉਂਦਾ, ਔਰ ਬੜੀ ਇਮਾਨਦਾਰੀ ਨਾਲ ਕਰਦਾ, ਕਿਉਂਕਿ ਬਿਨਾਂ ਕੁਛ ਜਾਣੇ ਟਿੱਪਣੀ ਨਹੀਂ ਕਰਦਾ, ਬਿਨਾਂ ਕੋਈ ਪ੍ਰੈਕਟੀਕਲ ਕਰੇ। ਤੁਹਾਡੀ ਜ਼ਿੰਦਗੀ 'ਚ ਹੋਰ ਬੜੀ ਤਰ੍ਹਾਂ ਨਾਲ ਤੁਹਾਡਾ ਟਾਈਮ ਵੇਸਟ ਹੁੰਦਾ ਹੋਏਗਾ। ਸਿਰਫ 5 ਮਿੰਟ ਦੀ ਗੱਲ ਹੈ, ਔਰ 3 ਮਹੀਨੇ ਦੇ ਅੰਦਰ ਮੈਂ ਵਾਅਦਾ ਕਰਦਾ ਤੁਸੀਂ ਆਪਣੇ ਆਪ ਨੂੰ ਬਹੁਤ ਅੱਛੇ ਤਰੀਕੇ ਨਾਲ ਆਪਣੇ ਜਿਹੜੇ ਇਮੋਸ਼ਨ ਹੈ, ਤੁਹਾਡੇ ਅਹਿਸਾਸ ਹੈ, ਉਹਨਾਂ ਦੀ ਪਕੜ ਕਰਨ ਲੱਗ ਜਾਓਗੇ।
ਜਿਵੇਂ ਰੁੱਤਾਂ ਬਾਰੇ ਤੁਹਾਨੂੰ ਪਤਾ, ਤੁਸੀਂ ਪਹਿਲੇ ਤੋਂ ਉਪਾਅ ਕਰਕੇ ਬਚ ਜਾਂਦੇ ਹੋ, ਔਰ ਜਦੋਂ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗ ਜਾਏਗਾ ਤੇ ਫਿਰ ਕਿਸੇ ਨੂੰ ਤੁਸੀਂ ਇੰਨਾ ਬੁਰਾ ਨਹੀਂ ਬੋਲੋਗੇ। ਇੱਕ ਕ੍ਰੋਧ ਦੇ ਮਾਮਲੇ 'ਚ ਨਹੀਂ, ਸਾਰੇ ਵਿਕਾਰਾਂ 'ਤੇ ਲਾਗੂ ਹੁੰਦਾ, ਸਾਰਿਆਂ ਤੋਂ ਬਚਾਵ ਸੰਭਵ ਹੈ, ਇਹ ਹੋ ਸਕਦਾ ਔਰ ਤੁਸੀਂ ਕਰ ਸਕਦੇ ਹੋ। ਜੀਵਨ ਉਦੋਂ ਹੀ ਹਲਕਾ ਹੁੰਦਾ ਜਦੋਂ ਜੀਵਨ ਦੇ ਫਾਲਤੂ ਭਾਰ ਜਿਹੜੇ ਅਸੀਂ ਲਾਹਣ 'ਚ ਕਾਮਯਾਬ ਹੋ ਜਾਈਏ। ਉਹ ਬੜੇ ਬੁਰੇ ਤਰੀਕੇ ਨਾਲ ਜਨਮਾਂ ਜਨਮਾਂ ਦੇ ਅਸੀਂ ਆਪਣੇ ਉੱਪਰ ਬੰਨੇ ਹੋਏ ਹਾਂ, ਔਰ ਇਹ ਇੱਕ ਮੌਕਾ ਦਿੰਦੀ ਹੈ ਪਛਾਣ ਉਹਨਾਂ ਨੂੰ ਲਾਹਣ ਦਾ। ਜੇ ਤੁਸੀਂ ਵਾਕਿਆ ਹੀ ਜਾਣਨਾ ਚਾਹੁੰਦੇ ਹੋ ਇਹ ਸਭ ਕਿਉਂ ਹੁੰਦਾ, ਕਿਉਂ ਕਈ ਵਾਰ ਕੋਈ ਇਨਸਾਨ ਤੁਹਾਨੂੰ ਅੱਛਾ ਲੱਗਦਾ, ਕਿਉਂ ਕਈ ਵਾਰੀ ਦਿਨ ਕੋਈ ਤੁਹਾਨੂੰ ਬੜਾ ਅੱਛਾ ਲੱਗਦਾ, ਕਈ ਵਾਰ ਕਿਉਂ ਕੋਈ ਦਿਨ ਤੁਹਾਨੂੰ ਬੜਾ ਜ਼ਿਆਦਾ ਬੁਰਾ ਲੱਗਦਾ, ਬੜਾ ਉਦਾਸੀ ਭਰਿਆ ਹੁੰਦਾ। ਜੇ ਇਹਨਾਂ ਸਵਾਲਾਂ ਦਾ ਜਵਾਬ ਤੁਹਾਨੂੰ ਚਾਹੀਦਾ ਤੇ ਤੁਹਾਨੂੰ ਪਛਾਣ ਨਾਲ ਜੁੜਨਾ ਚਾਹੀਦਾ। ਕੋਈ ਜ਼ਰੂਰੀ ਨਹੀਂ ਹੈ ਤੁਸੀਂ ਮੇਰੇ ਨਾਲ ਗਰੁੱਪ 'ਚ ਐਡ ਹੋ ਤੇ ਤਾਂ ਹੀ ਤੁਸੀਂ ਇਹਨੂੰ ਕਰ ਸਕਦੇ ਹੋ। ਤੁਸੀਂ ਘਰੇ ਬੈਠ ਕੇ ਲਿਖੋ, ਜਦੋਂ ਵਿੱਚ ਵਿਚਾਲੇ ਤੁਹਾਨੂੰ ਕਦੇ ਲੱਗੇਗਾ ਮਹੀਨੇ 2 ਮਹੀਨੇ ਬਾਅਦ ਕੋਈ ਜ਼ਰੂਰੀ ਗੱਲ ਹੈ, ਤੁਸੀਂ ਮੈਨੂੰ WhatsApp ਕਰ ਦਿਓ। ਜੇ ਮੈਂ ਨਹੀਂ ਵੀ ਜਵਾਬ ਦੇ ਪਾਵਾਂਗਾ, ਮੈਂ ਇੱਕ ਸਾਂਝੇ ਸਵਾਲ 'ਤੇ ਵੀਡੀਓ ਜ਼ਰੂਰ ਕਰ ਦਾਂਗਾ। ਔਰ ਵੈਸੇ ਅਸੀਂ ਗਰੁੱਪ ਕਰ ਰਹੇ ਹਾਂ, ਹਰ ਮਹੀਨੇ ਅਸੀਂ ਗਰੁੱਪ ਬਣਾ ਰਹੇ ਹਾਂ, ਔਰ ਮੈਂ ਅਗਲੀ ਕੁਛ ਵੀਡੀਓ 'ਚ ਉਹਨਾਂ ਮਿੱਤਰਾਂ ਦਾ ਵੀ ਜ਼ਿਕਰ ਕਰਾਂਗਾ। ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਸਾਰਿਆਂ ਨੂੰ ਅਸੀਂ ਐਸੇ ਚੈਨਲ 'ਤੇ ਲੈ ਕੇ ਆਈਏ ਜਿਨ੍ਹਾਂ ਨਾਲ ਮੈਂ ਕਾਫੀ ਦੇਰ ਤੋਂ ਕੰਮ ਕਰ ਰਿਹਾ, ਜਿਨ੍ਹਾਂ 'ਚ ਮੇਰੀ ਆਪਣੀ ਘਰ ਵਾਲੀ ਸਰਦਾਰਨੀ ਰਜਿੰਦਰ ਕੌਰ ਔਰ ਹੋਰ ਕੁਛ ਮਿੱਤਰ ਹੈ ਜਿਨ੍ਹਾਂ ਦੇ ਅਸੀਂ ਵਿਊ ਲਵਾਂਗੇ ਵੀ ਅੱਜ ਤੱਕ ਜਿਹੜਾ ਅਸੀਂ ਕੰਮ ਕਰਿਆ ਉਹ ਕਿੰਨਾ ਕੁ ਸਾਰਥਕ ਰਿਹਾ। ਅਤੇ ਮੈਂ ਇਹ ਜਗਿਆਸਾ ਰੱਖਦਾ ਵੀ ਮਤਲਬ ਜੇ ਤੁਸੀਂ ਵਾਕਿਆ ਹੀ ਇਹਨਾਂ ਸਵਾਲਾਂ ਦੇ ਜਵਾਬ ਲੱਭ ਰਹੇ ਹੋ ਤਾਂ ਫਿਰ ਪਛਾਣ ਤੁਹਾਡੇ ਵਾਸਤੇ ਇੱਕ ਬੜੀ ਪਾਵਰਫੁੱਲ ਵਿਧੀ ਹੈ, ਇੱਕ ਬੜਾ ਪਾਵਰਫੁੱਲ ਮੈਡੀਟੇਸ਼ਨ ਹੈ, ਬੜਾ ਪਾਵਰਫੁੱਲ ਧਿਆਨ ਹੈ, ਔਰ ਇਹਦਾ ਕੋਈ ਨਿਯਮ ਵੀ ਨਹੀਂ ਹੈ। ਤੁਸੀਂ ਸਿਰਫ 4-5 ਮਿੰਟ ਲਾਣੇ ਆ। 3 ਮਹੀਨੇ ਬਾਅਦ ਕੁਝ ਜ਼ਰੂਰੀ ਚੀਜ਼ਾਂ ਆਉਣਗੀਆਂ। ਪਹਿਲੀ ਚੀਜ਼ ਹੈ ਸਾਨੂੰ ਸਮਝ ਆਏਗਾ ਅਸੀਂ ਸਾਡਾ ਪੈਟਰਨ ਕੰਮ ਕਿੱਦਾਂ ਕਰ ਰਿਹਾ। ਕੁਝ ਇਸ ਜਨਮ ਦਾ ਗਿਆਨ 'ਚ ਕੰਮ ਕਰਦਾ ਔਰ ਕੁਝ ਪਿਛਲੇ ਕਰਮਾਂ ਦਾ। ਫਿਰ ਉਸ 'ਤੇ 3 ਮਹੀਨੇ ਬਾਅਦ ਅਗਲੀ ਗੱਲ ਹੋ ਸਕਦੀ ਹੈ। ਮੈਂ ਕੋਸ਼ਿਸ਼ ਕਰਾਂਗਾ ਜਿੰਨੇ ਵੱਧ ਤੋਂ ਵੱਧ ਬੰਦੇ ਮੈਂ ਗਰੁੱਪ ਨਾਲ ਜੋੜ ਪਾਵਾਂ। ਮੈਨੂੰ ਨਹੀਂ ਲੱਗਦਾ ਇਨਸਾਨ ਦੀ ਜ਼ਿੰਦਗੀ 'ਚ ਇਸ ਤੋਂ ਜ਼ਰੂਰੀ ਵੀ ਕੋਈ ਜਾਣਕਾਰੀ ਹੈ। ਜ਼ਿੰਦਗੀ ਨੂੰ ਜੀਵਨ ਵਾਸਤੇ ਸਾਨੂੰ ਬੜੀ ਤਰ੍ਹਾਂ ਦੇ ਗਿਆਨ ਦੀ ਲੋੜ ਪੈਂਦੀ ਹੈ, ਜ਼ਿੰਦਗੀ 'ਚ ਕਾਮਯਾਬ ਹੋਣ ਵਾਸਤੇ ਸਾਨੂੰ ਬੜੀ ਤਰ੍ਹਾਂ ਦੀ ਸਿੱਖਿਆ ਦੀ ਲੋੜ ਪੈਂਦੀ ਹੈ, ਪਰ ਆਪਣੇ ਆਪ ਨੂੰ ਜਾਣਨ ਵਾਸਤੇ ਇਸ ਤੋਂ ਵਧੀਆ ਸਿੱਖਿਆ ਮੈਨੂੰ ਤਾਂ ਵੈਸੇ ਸੰਸਾਰ 'ਚ ਕਿਤੇ ਨਜ਼ਰ ਨਹੀਂ ਆਈ, ਕਿਉਂਕਿ ਅਸੀਂ ਸੰਸਾਰ 'ਤੇ ਬਹੁਤ ਕੁਝ ਜਾਣਦੇ ਹਾਂ, ਬੜੀਆਂ ਚੀਜ਼ਾਂ ਨੇ, ਬੜੇ ਲੋਕ ਨੇ ਸਾਨੂੰ ਜਾਣੂ ਕਰਵਾ ਦਿੰਦੇ ਨੇ, ਅਤੇ ਹਮੇਸ਼ਾ ਸਾਡੀ ਬਾਹਰ ਕੁਛ ਨਾ ਕੁਛ ਜਾਣਨ ਦੀ ਇੱਛਾ ਰਹਿੰਦੀ ਹੈ।
ਤੇ ਜ਼ਿੰਦਗੀ ਦਾ ਜਿਹੜਾ ਮੇਨ ਮਨੋਰਥ ਹੈ, ਜਿੱਥੋਂ ਅਹਿਸਾਸ ਉਪਜਦੇ ਨੇ, ਜੇ ਸਾਨੂੰ ਕਿਤੇ ਉਸ ਜਗ੍ਹਾ ਬਾਰੇ ਕੁਛ ਥੋੜ੍ਹਾ ਜਿਹਾ ਵੀ ਇਲਮ ਹੋ ਜੇ, ਥੋੜ੍ਹੀ ਜਿਹੀ ਜਾਣਕਾਰੀ ਹੋ ਜੇ, ਤੇ ਜੀਵਨ ਦੇ ਵਿੱਚ ਆਨੰਦ ਤੇ ਉਤਸ਼ਾਹ ਖਤਮ ਨਹੀਂ ਹੋ ਸਕਦਾ। ਔਰ ਮੈਨੂੰ ਲੱਗਦਾ ਪਛਾਣ ਪੂਰੇ ਤਰੀਕੇ ਨਾਲ ਤੁਹਾਡੀ ਉਦਾਸੀ, ਬੇਚੈਨੀ, ਜ਼ਿੰਦਗੀ ਦੀ ਹੀਣਤਾ, ਡਲਨੈਸ ਨੂੰ ਪੂਰੇ ਤਰੀਕੇ ਨਾਲ ਖਤਮ ਕਰਨ ਦੀ ਸਮਰੱਥਾ ਰੱਖਦੀ ਹੈ, ਜੇ ਇਮਾਨਦਾਰੀ ਨਾਲ ਤੁਸੀਂ ਇਹਨੂੰ ਕਰਦੇ ਹੋ। ਔਰ ਮੈਂ ਬਹੁਤ ਵਾਰ ਇਹ ਗੱਲ ਕਹੀ ਹੈ ਵੀ ਇਹਦੇ ਵਾਸਤੇ ਤੁਹਾਨੂੰ ਕੋਈ ਜ਼ਰੂਰੀ ਨਹੀਂ ਮੇਰੇ ਨਾਲ ਹੀ ਕਿਸੇ ਗਰੁੱਪ 'ਚ ਸ਼ਾਮਲ ਹੋ ਕੇ ਤੁਸੀਂ ਇਹਨੂੰ ਕਰਨਾ। ਤੁਸੀਂ ਜਿੱਥੇ ਵੀ ਘਰੇ ਬੈਠੇ ਹੋ, ਕਿਤੇ ਵੀ ਜਿੱਥੇ ਤੁਸੀਂ ਇਹ ਪਹਿਚਾਣ ਦੀਆਂ ਦੋ ਤਿੰਨ ਵੀਡੀਓ ਨੇ, ਤੁਸੀਂ ਇਹਨਾਂ ਨੂੰ ਸੁਣੋ ਧਿਆਨ ਨਾਲ ਔਰ ਉਸ ਤਰ੍ਹਾਂ ਲਿਖਣਾ ਚਾਲੂ ਕਰੋ। ਆਪਣੇ ਆਪ ਬਾਰੇ ਤੁਸੀਂ ਬਹੁਤ ਕੁਝ ਜਾਣ ਜਾਓਗੇ। ਤੇ ਜਿੱਥੋਂ ਤੱਕ ਸੰਭਵ ਹੋ ਸਕੇ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਾਂਗਾ। ਸਮੇਂ ਦੀ ਵਜ੍ਹਾ ਕਰਕੇ ਕਈ ਵਾਰ ਮੈਂ ਫੋਨ ਦਾ ਆਨਸਰ ਨਹੀਂ ਕਰ ਪਾਉਂਦਾ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ, ਪਰ ਫਿਰ ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇਗਾ, ਮੈਂ ਤੇ ਲਗਾਤਾਰ ਹਰ ਮਹੀਨੇ ਇੱਕ ਨਵਾਂ ਗਰੁੱਪ ਬਣਾਉਂਦਾ। ਪਰ ਜੇ ਕਿਸੇ ਕਾਰਨ ਕਰਕੇ ਤੁਹਾਨੂੰ ਗਰੁੱਪ 'ਚ ਜਗ੍ਹਾ ਨਹੀਂ ਵੀ ਮਿਲਦੀ ਤੇ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਘਰੇ ਬੈਠ ਕੇ ਇਹਨੂੰ ਇਕੱਲੇ ਤੌਰ 'ਤੇ ਕਰ ਸਕਦੇ ਹੋ। ਇਹਦਾ ਜਿਹੜਾ ਪਹਿਲਾ ਸਟੈਪ ਹੈ, ਜਿਹੜਾ ਆਪਣੇ ਆਪ ਦੀ ਪੂਰੀ ਜਿਹੜੀ ਅਹਿਸਾਸਾਂ ਦੀ ਪਕੜ ਕਰਨ ਦੀ ਕਲਾ ਹੈ, ਪਹਿਲੇ 3 ਮਹੀਨੇ 'ਚ ਉਹ ਤੁਹਾਨੂੰ ਆਪਣੇ ਆਪ ਹੀ ਆ ਜਾਂਦੀ ਹੈ। ਉਹਦੇ ਵਾਸਤੇ ਤੁਹਾਨੂੰ ਕਿਸੇ ਬੰਦੇ ਦੀ ਜ਼ਰੂਰਤ ਮੇਰੇ ਖਿਆਲ ਨਾਲ ਨਹੀਂ ਪੈਂਦੀ। ਜਿੰਨੀ ਵੀ ਜਾਣਕਾਰੀ ਦੀ ਲੋੜ ਸੀ ਉਹ ਮੈਂ ਦੱਸੀ ਹੈ। ਫਿਰ ਵੀ ਤੁਹਾਨੂੰ ਕੁਛ ਲੱਗਦਾ ਤੇ ਮੈਂ ਤੁਹਾਡੇ ਉਹ ਸਵਾਲ ਦਾ ਵੀ ਜਵਾਬ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗਾ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ।